ਦੇਖੋ ਜੇ ਕੋਰਟ ਵੱਲੋਂ ਆਰਡਰ ਸੋਲਾਂ ਤਰੀਕ ਸੀ, ਅੱਜ ਆਪਣਾ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜੋ ਵੀ ਦੱਸਣਾ ਸੀ, ਅਜੇ ਤੱਕ ਕੀ ਕੀ ਕੀਤਾ ਗਿਆ ਵਾ।
ਭਾਜੀ ਕੈਮਰੇ ਵੱਲ ਦੇਖੋ ਜੀ, ਕੈਮਰੇ ਵੱਲ।
ਸੋਲਾਂ ਤਰੀਕ ਦਾ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਸੀ ਕਿ ਸੋਲਾਂ ਤਰੀਕ ਤੱਕ ਇਹਨਾਂ ਨੇ ਆਪਣਾ ਜਵਾਬ ਦਾਇਰ ਕਰਨਾ। ਹਜੇ ਤੱਕ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਨਹੀਂ ਕਰਵਾਇਆ ਗਿਆ ਵਾ। ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜਵਾਬ ਦਾ- ਦਾਇਰ ਕਰਨਾ ਸੀ ਕੋਰਟ ਦੇ ਵਿੱਚ, ਪਰ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ। ਜਿਹੜੇ ਜੇਲ੍ਹ ਦੇ ਅਧਿਕਾਰੀ, ਜੇਲ੍ਹ ਸੁਪਰਡੈਂਟ ਸਾਹਿਬ ਨੇ, ਤੇ ਉਹਨਾਂ ਨੇ ਸਾਰੀ ਆਪਣੀ ਜੇਲ੍ਹ ਦੇ ਕੋਰਟ ਦੇ ਆਰਡਰਾਂ ਦੀ ਵੀ ਉਲੰਘਣਾ ਕ- ਕਰਦੇ ਸੰਦੀਪ ਸਿੰਘ ਦੀ ਜੇਲ੍ਹ ਸ਼ਿਫਟ ਕਰਦੇ ਪਏ ਨੇ।
ਹਾਂਜੀ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਦੀਪ ਸਿੰਘ ਜੀ।
ਸਰ, ਅੱਜ ਕੀ ਮਾਮਲੇ ਦੇ ਅਪਡੇਟ ਦਿਖਾਈ ਦੇ ਰਹੇ? ਕੋਈ ਲਗਾਤਾਰ ਜੇਲ੍ਹ ਨੂੰ ਬਦਲਣ ਨੂੰ ਲੈ ਕੇ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ, ਕੀ ਸਾਹਮਣੇ?
ਦੇਖੋ ਜੇ ਕੋਰਟ ਵੱਲੋਂ ਆਰਡਰ ਸੋਲਾਂ ਤਰੀਕ ਸੀ, ਅੱਜ ਆਪਣਾ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜੋ ਵੀ ਦੱਸਣਾ ਸੀ, ਅਜੇ ਤੱਕ ਕੀ ਕੀ ਕੀਤਾ ਗਿਆ ਵਾ।
ਭਾਜੀ ਕੈਮਰੇ ਵੱਲ ਦੇਖੋ ਜੀ, ਕੈਮਰੇ ਵੱਲ, ਕੈਮਰੇ ਵੱਲ।
ਕਿ ਜਿਹੜੀ ਚੀਜ਼ ਇਹ ਆਪਾਂ ਸੋਲਾਂ ਤਰੀਕ ਦਾ ਅੱਜ ਆਰਡਰ ਸੀ ਕੋਰਟ ਵੱਲੋਂ ਦਿੱਤਾ, ਸੋਲਾਂ ਤਰੀਕ ਦਾ ਸੋਲਾਂ ਤਰੀਕ ਦਾ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਸੀ ਕਿ ਸੋਲਾਂ ਤਰੀਕ ਤੱਕ ਇਹਨਾਂ ਨੇ ਆਪਣਾ ਜਵਾਬ ਦਾਇਰ ਕਰਨਾ।
ਯਾਰ, ਆਈਡੀ ਕਰਦੇ ਨੀਚੇ ਵੀਡੀਓ।
ਹਜੇ ਤੱਕ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਨਹੀਂ ਕਰਵਾਇਆ ਗਿਆ ਵਾ, ਤੇ ਜਾਂ ਵਿਜ਼ਿਟ ਆਪਣੇ ਪਰਿਵਾਰ ਦੀ ਮੁਲਾਕਾਤ ਕਰਵਾਉਣੀ ਸੀ, ਉਸ ਮਾਮਲੇ 'ਚ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜਵਾਬ ਦਾ- ਦਾਇਰ ਕਰਨਾ ਸੀ ਕੋਰਟ ਦੇ ਵਿੱਚ, ਪਰ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ ਬਾਹਰ ਆਪਣਾ ਰਜਿੰਦਰਾ ਹਸਪੀਟਲ ਦੇ ਵਿੱਚ, ਤੇ ਨਾਲੇ ਸੰਦੀਪ ਸਿੰਘ ਦੀ ਮੁਲਾਕਾਤ ਪਰਿਵਾਰਕ ਕਰਵਾਈ ਜਾਵੇ। ਇਹ ਕੋਰਟ ਵੱਲੋਂ ਆਰਡਰ ਹੋ ਚੁੱਕੇ ਨੇ, ਪਰ ਫੇਰ ਵੀ ਜਿਹੜੇ ਜੇਲ੍ਹ ਦੇ ਅਧਿਕਾਰੀ, ਜੇਲ੍ਹ ਸੁਪਰਡੈਂਟ ਸਾਹਿਬ ਨੇ, ਤੇ ਉਹਨਾਂ ਨੇ ਸਾਰੀ ਆਪਣੀ ਜੇਲ੍ਹ ਦੇ ਕੋਰਟ ਦੇ ਆਰਡਰਾਂ ਦੀ ਵੀ ਉਲੰਘਣਾ ਕ- ਕਰਦੇ ਸੰਦੀਪ ਸਿੰਘ ਦੀ ਜੇਲ੍ਹ ਸ਼ਿਫਟ ਕਰਦੇ ਪਏ ਨੇ। ਮੈਂ ਬੇਨਤੀ ਕਰਦਾ ਵਾਂ ਸਾਰੀ ਸੰਗਤ ਨੂੰ, ਸਾਰੇ ਸਿੱਖ ਪੰਥ ਨੂੰ, ਕੌਮ ਨੂੰ ਕਿ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਅਸੀਂ ਭਾਈ ਸੰਦੀਪ ਸਿੰਘ ਦੀ ਜਾਨ ਮਾਲ ਦੀ ਰੱਖਿਆ ਕਰ ਸਕੀਏ। ਕਿਉਂਕਿ ਦੇਖਿਆ ਜਾਵੇ, ਵੇਖੋ, ਆਪ ਤੇ ਕਹਿੰਦੇ ਨੇ ਕਿ ਆਪਾਂ ਕਾਨੂੰਨ ਨੂੰ ਮੰਨੋ, ਕਾਨੂੰਨ ਕਾਨੂੰਨ ਦੇ ਦਾਇਰੇ ਦਾਇਰੇ 'ਚ ਰਹਿ ਕੇ ਗੱਲ ਕਰੋ, ਪਰ ਇਹ ਕੋਰਟ ਦੀ ਆਪ ਹੀ ਉਹਨਾਂ ਨੇ ਕਾਨੂੰਨ ਕਾਨੂੰਨ ਦੀ ਉਲੰਘਣਾ ਕੀਤੀ ਹੈ। ਲੋਕਾਂ ਨੂੰ ਤਾਂ ਇਹ ਸੇਧ ਦਿੰਦੇ ਨੇ ਕਿ ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ, ਪਰ ਕੋਰਟ ਦੀ ਉਲੰਘਣਾ ਤੇ ਕਾਨੂੰਨ ਦੀ ਉਲੰਘਣਾ ਤੇ ਇਹਨਾਂ ਨੇ ਖੁਦ ਕੀਤੀ ਹੈ ਕਿ ਕੋਰਟ ਵੱਲੋਂ ਆਰਡਰ ਹੋਏ ਹੋਣ ਤਾਂ ਫੇਰ ਵੀ ਇਹ ਕੰਮ ਇਹ ਕਰਦੇ ਪਏ ਨੇ।
ਹਾਂ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।